ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਸਭ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਵੀਰ ਜੀ ਸਾਰੇ ਜਣੇ।
ਸਵਾਗਤ ਤੁਹਾਡਾ ਪਹਿਲੇ ਬਹੁਤ ਬਹੁਤ ਤੁਹਾਡਾ।
ਤੁਹਾਡਾ ਵੀਰ ਜੀ ਬਹੁਤ ਬਹੁਤ ਜ਼ਿਆਦਾ ਜੀ।
ਚਲੋ ਅੱਜ ਫਿਰ ਕਿੰਨੀਆਂ ਵੀਰ ਜੀ ਅੱਜ ਫਿਰ?
ਅੱਜ ਵੀਰ ਜੀ ਤਿੰਨ ਗਾਵਾਂ ਆਪਣੇ ਤੋਂ, ਦੋ ਮਈਆਂ। ਹਾਂਜੀ।
ਚਲੋ ਇੱਕ ਵਾਰੀ ਨਾਮ ਤੇ ਐਡਰੈਸ ਦੱਸ ਦਿਓ ਆਪਣਾ।
ਇਹ ਨਾਂ ਜੀ ਹਰਜਿੰਦਰ ਸਿੰਘ, ਪਿੰਡ ਵੰਚੜੀ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ। ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ, ਤੇ ਬਾਬਾ ਨੌੜ ਸਿੰਘ ਸਮਾਧ ਤੋਂ ਆਪਣਾ 3 ਕਿਲੋਮੀਟਰ ਨਾਲ ਹੀ ਪਿੰਡ ਹੈ ਜੀ ਵੰਚੜੀ।
ਚਲੋ ਨੰਬਰ?
ਇਹ ਨੰਬਰ ਆਪਣਾ ਹੈਗਾ ਜੀ 8837 800 910।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
8837 800 910।
ਹਾਂਜੀ, ਚਲੋ ਬੋਲੋ ਇਹਦੇ ਬਾਰੇ।
ਇਹ ਵੀਰ ਜੀ ਅੱਜ ਸੂਈ ਨੂੰ ਤੀਜਾ ਦਿਨ ਹੋਇਆ। ਹਾਂਜੀ।
ਅੱਛਾ ਜੀ,
ਹਾਂਜੀ, ਤੇ ਦੁੱਧ ਇਸ ਟਾਈਮ ਜਿਹੜਾ ਹੋਊਗਾ ਲੀਟਰ ਵਾਲਾ 16 ਕਿਲੋ ਹੋਊਗਾ। ਹਾਂਜੀ।
16 ਕਿਲੋ ਇਸ ਟਾਈਮ ਦੁੱਧ ਹੋਊਗਾ।
ਹਾਂਜੀ, ਤਿਆਰ 16 ਕਿਲੋ। ਹਾਂਜੀ, ਇਸ ਟਾਈਮ
ਲਓ ਜੀ, ਤੇ ਖੋਲੋ ਵੀਰ ਜੀ, ਤੇ ਇੱਧਰ ਲਓ ਜੀ, 16 ਕਿਲੋ ਦੁੱਧ ਇਸ ਟਾਈਮ ਤਿਆਰ ਆ ਜੀ। ਤੇ ਅੱਛਾ,
ਦੁੱਧ 20 ਕਿਲੋ ਦੇ ਦੂ ਵੀਰ ਜੀ। ਹੁਣ ਐ ਲੀਟਰ ਭਾਵੇਂ ਕੋਈ ਚਾਰ ਡੰਗ ਚੋਲੇ, ਭਾਵੇਂ ਪੰਜ ਡੰਗ ਚੋਲੇ।
ਬੱਚਾ ਕਿ ਬੱਚੀ ਜੀ?
ਨਹੀਂ, ਮਗਰ ਬੱਛਾ ਹੈਗਾ, ਨਾੜੂ ਨਾਲ ਵੇਖ ਲਓ ਭਾਵੇਂ,
ਬਸ ਠੀਕ ਆ, ਆ ਜਾਓ ਵੀਰੇ ਆ ਜਾਓ। ਬੱਚਾ ਮਗਰ ਆ ਗਿਆ ਜੀ, ਨਾੜੂ ਨਾਲ ਆ।
ਆ ਨਾੜੂ ਨਾਲ। ਹਾਂਜੀ,
ਆ ਦੇਖੋ, ਠੀਕ ਆ। ਹਾਂਜੀ ਫਿਰ ਹਰਜਿੰਦਰ ਜੀ ਬੋਲੋ।
ਮੁੱਲ ਵੀਰ ਜੀ ਜਾਇਜ਼ ਕਰ ਦੇਣਾ ਆਪਾਂ, 55 ਹੀ ਦੇ ਦਈਏ ਵੀਰ ਜੀ।
ਜੈ ਜੀ, ਜੋ ਹੁਣੇ ਕਰ ਦਿਓ ਛੋਟ ਛਾੜਾ 50,000 ਦੀ।
ਦੋ ਛੱਡਦਾ 55 ਦਾ, ਕੋਈ ਗੱਲ ਨਹੀਂ, ਦੇ ਦਾਂ 50 ਦੇ ਵੀਰ ਜੀ।
ਚਲੋ ਜਾਨ, ਬਸ ਠੀਕ ਆ। ਤੇ ਆਹ ਵੀਰੇ?
ਇਹ ਵੀਰ ਜੀ ਹੈਗੀ ਰੋ 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ, ਠੀਕ ਹੈ, ਠੀਕ ਆ,
ਹਾਂਜੀ, ਗਰੰਟੀ ਆਪਣੀ ਫੁੱਲ। ਭਾਵੇਂ ਆਪਣੇ ਜਾਂਦਾ ਕੋਈ ਗੱਡੀ ਤੋਂ, ਭਾਵੇਂ ਉੱਥੇ ਜਾ ਕੇ ਚੈੱਕ ਕਰਾ ਲੇ, ਕੋਈ ਚੱਕਰ ਨਹੀਂ ਇਹੋ ਜਿਹਾ।
ਠੀਕ ਆ।
5.5 ਦੀ ਗੱਭਣ, ਦੁੱਧ ਇਸ ਟਾਈਮ ਜਿਹੜਾ ਹੋਊਗਾ ਲੀਟਰਾਂ ਮਿਣ ਕੇ 8 ਕਿਲੋ।
ਇਹ ਵੀ ਖੋਲੋ। ਲਓ ਜੀ, 8 ਕਿਲੋ ਲੀਟਰ ਵਾਲਾ।
ਹਾਂਜੀ ਹਾਂਜੀ।
ਤੇ ਬੱਚਾ ਮਗਰ ਜੀ ਇਹਦੇ?
ਨਹੀਂ ਨਹੀਂ, ਇਹਦਾ ਬੱਚਾ ਵੀਰ ਜੀ ਬੱਚਾ ਨਹੀਂ ਹੈਗਾ ਮਗਰ, ਹੁਣ 5.5 ਦੀ ਗੱਭਣ ਆ ਤੇ ਦੁੱਧ 9 ਕਿਲੋ ਥੱਲੇ।
ਅੱਛਾ, ਬੱਚਾ ਹੈ ਨਹੀਂ। ਅੱਛਾ ਠੀਕ, ਹਾਂਜੀ
ਬਾਕੀ ਇਹ ਆ ਵੀ ਗੱਲ ਠੰਡੀ ਸੀਲ ਆ, ਭਾਵੇਂ ਭਰੇ ਬਾਜ਼ਾਰ 'ਚ ਬਹਿ ਜਾਓ, ਕੋਈ ਚੱਕਰ ਹੀ
ਠੰਡੀ ਸੀਲ ਫੁੱਲ ਹੈ, ਵੱਡੀ ਗਾਂ ਆ।
ਠੀਕ ਹੈ।
ਨਹੀਂ।
5.5 ਮਹੀਨੇ ਕਿ 4.5 ਮਹੀਨੇ?
5.5 ਮਹੀਨਿਆਂ ਦੀ,
5.5 ਮਹੀਨਿਆਂ ਦੀ।
ਹਾਂਜੀ, 5.5 ਮਹੀਨੇ।
ਲੈ ਸ਼ੰਭੂ, ਨਾੜਾ ਨੂੜਾ ਵਿਖਾ ਦੇ ਇੱਕ ਵਾਰੀ ਮੈਨੂੰ ਭਰਾ।
ਦੁੱਧ 20 ਕਿਲੋ ਵਾਰੀ ਵੀਰ ਜੀ।
ਇਹਦੀ ਫਿਰ ਕੀਮਤ?
ਇਹਦਾ ਵੀਰ ਜੀ ਤੁਹਾਨੂੰ ਪਤਾ ਜਦੋਂ ਸੂਪ ਹੀ ਉਦੋਂ 65 ਦੀ ਆ, ਹੁਣ 35 ਦੀ ਦੇ ਦਈਏ ਵੀਰ ਜੀ।
ਹਾਂ, 30,000 ਦੀ।
ਚਲੋ 32 ਦੇ ਦਾਂਗੇ ਵੀਰ ਜੀ, 32 ਦੇ ਦਾਂਗੇ।
ਚਲੋ 32,000 ਦੇ ਦੇ, ਬਸ ਠੀਕ ਹੈ।
ਬਾਕੀ ਸੀਲ ਠੰਡੀ ਫੁੱਲ ਰੋ।
ਨਹੀਂ ਠੀਕ ਆ। ਤੇ ਆਹ ਵੀਰੇ?
ਇਹ ਵੀਰ ਜੀ ਸੂਈ ਹਾਂਜੀ, ਇਹਦੇ ਮਗਰ ਵੱਛੀ ਰੋ।
ਅੱਛਾ, ਬੱਚੀ ਹੈ ਮਗਰ।
ਹਾਂਜੀ,
ਹਾਂਜੀ ਹਾਂਜੀ।
ਠੀਕ ਆ,
ਇਹਨੂੰ ਆ ਸੂਈ ਨੂੰ ਹੋ ਗਿਆ 10 ਦਿਨ ਹੋ ਗਏ ਜੀ, ਹੋ ਗਏ ਸੂਈ ਨੂੰ।
10 ਦਿਨ ਹੋ ਗਏ ਸੂਈ ਨੂੰ।
ਹਾਂਜੀ,
ਇਹ ਵੀ ਖੋਲੋ। ਬੋਦੀ ਵਾਲੀ ਵੈੜ ਹਨਾ।
ਹਾਂਜੀ, ਬੋਦੀ ਵਾਲੀ ਵੱਡੀ ਵੈੜ ਆ।
ਬੋਦੀ ਵਾਲੀ, ਬੋਦੀ ਵਾਲੀ ਵੀਰ ਜੀ।
ਲਓ ਜੀ, ਵੱਡੀ ਵੈੜ,
ਥੋੜੀ ਸੇਵਾ ਕਹਿਣਾ ਘੱਟ ਕੀਤੀ ਜਦੋਂ ਰਹੀ ਆ, ਸਾਂਭੀ ਘੱਟ ਉਹਨਾਂ ਨੇ।
ਬੋਦੀ ਵਾਲੇ ਵੈੜ ਆ, ਵੱਡੀ ਵੈੜ ਪੂਰੀ ਨਾਲ। ਹਰਜਿੰਦਰ ਜੀ ਫਿਰ ਚੁਆਈ ਚ ਵਧੀਆ ਹੋਊਗੀ ਜੀ ਇਹਨਾਂ ਦੀ?
ਚਵਾਈ ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਚਲੋ ਠੀਕ, ਆ ਜਾਓ ਵੀਰੇ ਆ ਜਾਓ। ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਨਾ ਜੀ।
ਆ ਟਾਈਮ ਦਾ ਤੁਹਾਨੂੰ ਬਹੁਤ ਟਾਈਮ ਹੋ ਗਿਆ, 10-12 ਸਾਲ ਹੋ ਗਏ।
ਹਾਂਜੀ ਹਾਂ, ਬਿਲਕੁਲ ਜੀ, ਹੋ ਗਏ।
ਹਾਂਜੀ
ਪਹਿਲੇ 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 ਵੀਡੀਓ ਬਣਾਉਂਦੇ ਰਹੇ ਤੁਹਾਡੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ,
ਇਹ ਵੀਰ ਜੀ 40 ਦੇ ਦਈਏ, ਦੁੱਧ 12-13 ਕਿਲੋ ਲੀਟਰ ਵਾਲਾ ਥੱਲੇ ਤਿਆਰ ਹੈ।
ਕਰ ਦਿਓ ਜੈ ਮਾਨ ਦਾ ਆਪੇ ਕਰ ਦਿਓ।
ਚਾਰ ਛੱਡ ਦੇ, 37 ਦੇ ਦਾਂ ਜਸਨ ਹੋਈ।
ਚਲੋ ਜਾਣ ਦਿਓ, ਬਸ ਠੀਕ ਆ।
ਆ ਮੱਝ ਨੂੰ ਜੀ ਸੂਈ ਨੂੰ ਹੋ ਗਿਆ ਰੋ, ਇਹ ਮਹੀਨੇ ਇੱਕ ਬਣੀ ਵੀ। ਹਾਂਜੀ, ਪਰ ਚੈੱਕ ਨਹੀਂ ਆਪਾਂ ਕਰਾਈ, ਮਹੀਨੇ ਇੱਕ ਦੀ ਬਣੀ ਹੈ ਤੇ ਦੁੱਧ ਜਿਹੜਾ ਲੀਟਰਾਂ ਮਿਲ ਕੇ 6 ਕਿਲੋ ਹੋਊਗਾ।
ਹਾਂਜੀ, ਅੱਛਾ
ਦੂਜੇ ਸੂਏ ਚਿੱਟੀ ਉਧਰ ਦੀ ਝੋਟੀ।
ਲਓ ਜੀ,
ਹਾਂਜੀ,
ਉਧਰ ਦੀ ਝੋਟੀ ਆ।
6 ਟੀਕਾ ਟੂਕਾ ਲਊਗੀ?
ਨਹੀਂ ਨਹੀਂ, ਪਹਾੜੇ ਦੇ ਆਪਣੇ ਆਪਣੇ ਪਹਾੜੇ ਦੇ
ਹਾਂ, ਨਹੀਂ ਨਹੀਂ, ਏਦਾਂ ਹੀ
ਲੈ
ਘਰੇ। ਹਾਂਜੀ,
ਠੰਡੀ ਸੀਲ ਆ,
ਵੀ ਸਾਰੀ ਆ, ਲੈ ਵੀ ਸਾਰੀ ਤੋਂ,
ਕਹਿ ਦੇ ਘਰੇ ਟੀਕਾ ਲੈ ਵੀ ਸਕਦੀ ਜਾ ਕੇ।
ਠੰਡੀ ਸੀਲ ਆ, ਏਦਾਂ ਬਹਿ ਜਾਓ ਭਾਵੇਂ ਥੱਲੇ, ਕਰਮ ਵਾਲੀ ਆ।
ਕਿਉਂਕਿ ਬੱਚਾ ਹੈ ਨਹੀਂ ਨਾ ਮਗਰ। ਹਾਂ
ਏਦਾਂ ਏਦਾਂ ਜਿੱਥੇ ਮਰਜ਼ੀ ਬੰਨ ਕੇ ਵਸਮਾ ਲਓ, ਕੋਈ ਗੱਲ ਹੀ ਨਹੀਂ।
ਠੀਕ ਆ,
ਹਾਂਜੀ ਹਾਂਜੀ।
ਇੱਕ ਰੰਗ ਕਾਲੀ। ਹਾਂਜੀ,
6 ਕਿਲੋ ਦੁੱਧ ਹੈਗਾ।
ਹਾਂਜੀ, 6 ਕਿਲੋ ਹਾਜ਼ਰ ਦੁੱਧ ਆ।
6 ਕਿਲੋ ਲੀਟਰ ਵਾਲਾ। ਹਾਂਜੀ,
ਇਹਦੀ ਫਿਰ ਕੀਮਤ ਆ?
ਇਹ ਦੇ ਦਈਏ 52,000 ਦੀ ਵੀਰ ਜੀ। ਤੁਹਾਡੇ ਸਾਹਮਣੇ ਵੇਲੋ ਕੱਡੀ ਮੈਂ।
48,000 ਦੇ।
ਕੋਈ ਗੱਲ ਨਹੀਂ, ਦੇ ਦਾਂਗੇ, 48 ਦੀ ਚੱਲਣ ਦੋ ਵੀਰ ਜੀ।
ਚੱਲ ਜਾਣ ਦੋ ਬਟ ਕੋਈ ਨਹੀਂ। ਆਹਾ ਗੱਬਣ
ਇਹ ਗੱਭਣ ਹਾਂਜੀ, ਇਹ ਤਾਂ ਲੈ ਜੂਗੇ ਦਿਨ, ਹਫ਼ਤਾ ਕੁ ਲੈ ਜੂ ਹਾਂਜੀ।
ਇਹ ਹਜੇ ਇੱਕ ਹਫ਼ਤਾ ਲੈ ਜਾਊਗੀ। ਇਹ ਵੀ ਖੋਲੋ ਫਿਰ। ਲਓ ਜੀ, ਲਓ ਜੀ, ਇੱਕ ਹਫ਼ਤਾ ਲੈ ਜਾਣਾ ਇਹਨੇ। ਕਰੋ ਚੈੱਕ ਮੇਰਾ ਵੀਰ। ਇਹ ਦੁੱਧ ਕਿੰਨਾ ਕਰੂ ਫਿਰ?
ਇਹ ਘਰ ਦੀ ਮੈਂਹ ਵੀਰ ਜੀ ਆਪਣੀ।
ਅਜੇ ਘਰ ਦੀ ਆ।
ਹਾਂਜੀ, ਦੁੱਧ 12 ਕਿਲੋ ਦੇ ਦਿੰਦੀ ਹਾਂਜੀ, 11-12 ਕਿਲੋ।
ਠੀਕ ਆ।
ਥੋੜੀ ਲਿੱਸੀ ਆ, ਪਰ ਹੈ ਝੋਟੀ ਦੂਜੇ ਸਵੇਰ ਕੀ ਤੀਜੇ ਸੂਣੀ ਹਾਂਜੀ।
ਹਾਂ, ਇਹਦੀ ਫਿਰ ਕੀ ਮੇਰੇ ਬਾਈ ਜੀ?
ਇਹ 60 ਹੀ ਦੇ ਦਈਏ ਵੀਰ ਜੀ।
55,000 ਦੇ।
55 ਧੱਕਾ ਨਹੀਂ ਥੋੜਾ
ਜਾਣ ਦੋ, ਕੋਈ ਨੀ। ਠੀਕ ਆ।
ਕੋਈ ਦੇ ਦਾ, ਕੋਈ ਗੱਲ ਨਹੀਂ ਵੀਰ ਜੀ, ਦੇ ਦਾ ਕੋਈ ਨਹੀਂ।
ਆ ਚਲੋ, ਬਸ ਆਹੀ ਹੈ ਜੀ।
ਬਸ ਇਹੋ ਡੰਗਰ ਵੀਰ ਜੀ ਆਪਣੇ।
ਵੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ ਨਾ ਜੀ।
ਹਾਂਜੀ ਹਾਂਜੀ।
ਬੋਲੋ ਫਿਰ ਨੰਬਰ।
ਨੰਬਰ ਵੀਰ ਜੀ ਹੈਗਾ 8837800910। ਪਿੰਡ ਹਾਂਜੀ ਇਹ ਵੰਚੜੀ ਤੇ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ, ਬਾਬਾ ਨੌਰ ਸਿੰਘ ਦੀ ਸਮਾਧ ਦੇ ਲਾਗੇ ਹਾਂਜੀ ਆਪਣਾ ਪਿੰਡ ਹੈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।